ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ, ਫੁਲਕਾਰੀ ਵਾਲੇ ਸੂਟ ਲੈ ਕੇ ਆਏ ਹਾਂ ਜੀ। ਐਂਡ ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ। ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ ਉਹਦੀ ਜਲਦੀ ਤੋਂ ਜਲਦੀ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਭੈਣੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਸ ਨਾਲ ਸਾਡਾ ਕੀ ਹੈ ਹੌਸਲਾ ਜਿਹੜਾ ਵੱਧਦਾ ਜੀ। ਚਲੋ ਜੀ, ਨਾ ਬਾਹਲਾ ਟਾਈਮ ਵੇਸਟ ਕਰਦੇ ਹੋ ਹੁਣ ਆਉਣੇ ਆਪਾਂ ਅੱਜ ਵਾਲੇ ਸੂਟਾਂ ਦੇ ਵੱਲ। ਇਹ ਵਾਲੇ ਸੂਟ ਆ ਜਿਹੜੇ ਸਪੈਸ਼ਲੀ ਜਿਵੇਂ ਮੂਹਰੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਜੀ, ਜਾਗੋ ਵਗੈਰਾ ਹਨਾ, ਤੇ ਅਗਰ ਕੋਈ ਮੇਰੀ ਭੈਣ ਰੈਡੀ ਕਰਵਾਉਣਾ ਚਾਹੁੰਦੀ ਆ, ਆਪਣਾ ਸਟੱਫ ਭੇਜ ਕੇ ਵੀ ਰੈਡੀ ਕਰਵਾ ਸਕਦੇ ਹੋ ਤੇ ਸਾਡੇ ਕੋਲੋਂ ਸਟੱਫ ਲੈ ਕੇ ਵੀ ਰੈਡੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕੋਈ ਵੀ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ, ਕਿਉਂਕਿ ਇਹ ਸਾਡੇ ਕੋਲੇ ਇੱਕ ਤਿੰਨ ਸੂਟਾਂ ਦਾ ਆਰਡਰ ਸੀ, ਬਾਕੀ ਅਸੀਂ ਤਿੰਨ ਸੂਟ ਜਿਹੜੇ ਐਕਸਟਰਾ ਰੈਡੀ ਕੀਤੇ ਸੀ, ਫਿਲਹਾਲ ਉਹ ਆਪਣੇ ਸੋਲਡ ਹੋ ਚੁੱਕੇ ਨੇ। ਆਪਾਂ ਰਿਪੀਟ ਦੇ ਉੱਪਰ ਅਗੇਨ ਆ ਜਿਹੜਾ ਰੈਡੀ ਕਰ ਦਾਂਗੇ। ਸਾਰੀ ਸ਼ਰਟ ਜਿਹੜੀ ਫੁੱਲ ਹੈਵੀ ਇਦਾਂ ਹੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ, ਲਾਈਨਿੰਗ ਦੇ ਵਿੱਚ ਫੁਲਕਾਰੀ ਵਾਲੇ ਟਾਂਕੇ ਨਾਲ। ਇਹਦੀ ਸੂਟ ਦੀ ਆਪਾਂ ਨੂੰ ਸਟਿਚ ਕੀਤੇ ਹੋਏ ਦੀ ਫੁੱਲ ਲੁੱਕ ਵੀ ਦਿਖਾਉਣੇ ਆ। ਥੋੜ੍ਹਾ ਜਿਹਾ ਡਿਜ਼ਾਈਨ ਡਿਫਰੈਂਟ ਹੈ ਜਿਹੜਾ ਆਪਾਂ ਨੇ ਪਹਿਲਾਂ ਰੈਡੀ ਕੀਤਾ ਸੀਗਾ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜਿਹੜਾ ਆਫ ਵਾਈਟ ਜਾਂ ਕਰੀਮ ਜਾਂ ਆਪਾਂ ਨੇ ਇੱਕ ਘੱਗਰਾ ਰੈਡੀ ਕੀਤਾ ਗਾ, ਘੱਗਰੇ ਦੇ ਉੱਪਰ ਗੋਟਾ ਪੱਤੀ ਲਗਾ ਕੇ ਤੇ ਕਲੀਆਂ ਵਾਂਗ ਰੈਡੀ ਕੀਤਾ। ਬਹੁਤ ਹੀ ਸੋਹਣਾ ਬਣ ਕੇ ਜਿਹੜਾ ਸੂਟ ਜਾਗੋ ਤੇ ਪਾਉਣ ਲਈ ਇਹ ਰੈਡੀ ਹੋਇਆਗਾ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਕਸਟਮਾਈਜ਼ ਜਿਹੜਾ ਤੁਸੀਂ ਕਰਵਾ ਸਕਦੇ ਹੋ ਜੀ। ਚਾਹੇ ਦੀ ਕਿਸੇ ਨੇ ਆਪਣੀ ਮਦਰ ਐਂਡ ਬੇਟੀ ਨੇ ਹੈ ਨਾ, ਮਾਵਾਂ ਧੀਆਂ ਨੇ ਰੈਡੀ ਕਰਵਾਉਣਾ, ਤਾਂ ਮਾਵਾਂ ਧੀਆਂ ਵੀ ਸਾਤੋਂ ਇਹ ਰੈਡੀ ਕਰਵਾ ਸਕਦੇ ਨੇ। ਜੇ ਕਿਸੇ ਮੇਰੇ ਭਰਾ ਨੇ ਚਾਦਰੇ ਰੈਡੀ ਕਰਵਾਉਣੇ ਨੇ, ਚਾਦਰੇ ਦੇ ਉੱਪਰ ਮੋਰ ਬਣਵਾਉਣੇ ਨੇ, ਉਹ ਵੀ ਬਣਵਾ ਸਕਦੇ ਹੋ ਜੀ, ਉਹ ਵੀ ਆਪਾਂ ਰੈਡੀ ਕਰਦੇ ਹਾਂ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਇਹ ਆ ਗਏ ਸੀ ਜੀ ਸਿਮਰ ਦੀਆਂ ਸ਼ਰਟਾਂ, ਜਿਹੜੇ ਕਿ ਦੋ ਮੀਟਰ ਦੀ ਵੱਡੇ ਪਣੇ ਦੀ ਸ਼ਰਟ ਰਹੂਗੀ। ਪ੍ਰਾਈਸ ਇਹਦਾ ਰਹੂਗਾ ਸਿਰਫ ਉੱਨੀ ਸੌ ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਇਹਨੂੰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ, ਡਾਈ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਡਾਈ ਕਿਸੇ ਡਾਰਕ ਕਲਰ ਦੀ ਲਹਿੰਗੇ ਜਾਂ ਬਾਟਮ ਨਾਲ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉਸ ਨਾਲ ਵੀ ਬਣਾ ਸਕਦੇ ਹੋਗੇ। ਡਾਈਏਬਲ ਨੇ ਜੀ, ਪਿਓਰ ਸਿਮਰ ਦੇ ਉੱਪਰ ਇਹ ਵਾਲੀ ਸ਼ਰਟ ਜਿਹੜੀਆਂ ਨੇ ਬਣੀਆਂ ਹੋਈਆਂ ਨੇ, ਹੈਂਡ ਵਰਕ ਹੈ। ਇਸ ਤੋਂ ਨੈਕਸਟ ਸੂਟ ਆ ਗਿਆ ਜਿਹੜਾ ਜੀ, ਇਹਨੂੰ ਆਪਣਾ natural crepe, pure natural crepe ਦੇ ਉੱਪਰ ਜਿਹੜਾ ਇਹ ਵਾਲਾ ਵਰਕ ਹੋਇਆ, ਸ਼ਰਟ ਦੇ ਉੱਪਰ ਫੁੱਲ ਹੈਵੀ ਕੰਮ ਹੋਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਬਾਟਮ ਵੀ ਜਿਹੜੀ ਨੈਚੁਰਲ ਕਰੇਪ ਦੀ ਰਹੂਗੀ। ਇਹਦੇ ਆਪਣੇ ਕੋਲ ਸਿੰਗਲ ਸੂਟ ਤਾਂ ਰੱਖਿਆ ਹੋਇਆ ਸੀ ਕਿਉਂਕਿ ਇਹ ਭੈਣ ਦਾ ਮੈਂ ਸਟਿਚ ਕਰਨ ਲਈ ਜਿਹੜਾ ਕਰਵਾ ਰਹੀ ਸੀ ਟੇਲਰ ਤੋਂ, ਉਸ ਦੀ ਮੈਂ ਫੋਟੋ ਜਿਹੜੀ ਆਪਣੀ ਕਲਿੱਕ ਕਰ ਲਈ ਸੀ। ਤੇ ਇਸ ਦੇ ਵਿੱਚ ਤੁਸੀਂ ਕੋਈ ਵੀ ਕਲਰ ਆ ਜਿਹੜਾ ਲੈ ਸਕਦੇ ਹੋਗੇ। ਕਈ ਮੇਰੇ ਭੈਣਾਂ ਕਹਿੰਦੇ ਨੇ ਇੱਕ ਰਾਜਾ ਰਾਣੀ ਵਾਲਾ ਡਿਜ਼ਾਈਨ, ਹਾਂਜੀ ਰਾਜਾ ਰਾਣੀ ਵਾਲਾ ਡਿਜ਼ਾਈਨ ਵੀ ਇਸ ਦੇ ਵਿੱਚ ਮਿਲ ਜੂਗਾ, ਕਿਉਂਕਿ ਡਿਜ਼ਾਈਨਿੰਗ ਚੇਂਜ ਹੋ ਜਾਂਦੀ ਆ, ਸਟੱਫ ਵਗੈਰਾ ਸਾਰਾ ਵਰਕ ਵਗੈਰਾ ਜਿਹੜਾ ਸੇਮ ਐਸ it ਹੀ ਰਹਿੰਦਾ ਗਾ। ਤਾਂ ਤੁਸੀਂ ਇਹ ਵੀ ਸਾਡੇ ਕੋਲੋਂ ਜਿਹੜਾ ਆਰਡਰ ਕਰ ਸਕਦੇ ਹੋ ਜੀ।
ਐਂਡ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਐਂਡ ਹੁਣ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ ਚੈਨਲ ਨੂੰ ਕੀ ਕਰ ਲੈਣਾ? ਸਬਸਕ੍ਰਾਈਬ ਕਰ ਲੈਣਾ ਐਂਡ ਵੀਡੀਓ ਨੂੰ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜਾਂ ਆਪਣੇ ਘਰ ਬੈਠ ਕੇ ਆਨਲਾਈਨ ਐਦਾਂ ਦੇ ਸੋਹਣੇ ਸੋਹਣੇ ਵਿਆਹਾਂ ਸ਼ਾਦੀਆਂ ਵਾਸਤੇ ਸੂਟ ਖਰੀਦਣਾ ਚਾਹੁੰਦੀਆਂ ਨੇ, ਤਾਂ ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਕੇ ਪਹੁੰਚਾਉਣਾ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਐਂਡ ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ। ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ ਐਂਡ ਸਤਿ ਸ਼੍ਰੀ ਅਕਾਲ ਜੀ।